ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਮਐਲਏ ਤਾਂ ਕੁਛ ਨਹੀਂ ਕਰਦੇ ਹੈਗੇ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ ਨੰਜਾ ਪਿੰਡ ਨਹੀਂ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਤਾਂ Beauty Parlour ਦਾ ਕੰਮ ਕਰਦੀ ਹਾਂ ਜੀ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿੰਦਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ।
ਠੀਕ ਹੈ ਸਰ।
ਜਿਹੜਾ sarpanch ਸਾਹਿਬ ਹੋ ਗਿਆ ਮੇਰੇ ਨੂੰ ਦੱਸ ਦੇ, ਠੀਕ ਹੈ?
ਠੀਕ ਹੈ ਜੀ। ਬਸ ਇਹ ਤੋਂ ਬਾਅਦ ਵੱਡਾ ਨੁਕਸਾਨ ਹੋਵੇ, ਉਹਦਾ ਕੋਈ ਫਾਇਦਾ ਨਹੀਂ।
ਕੋਈ ਵੀ ਮੈਨੂੰ ਕਿਸੇ ਬੰਦੇ ਨੇ ਕਹਿ ਦਿੱਤਾ ਅੱਜ ਤੋਂ ਬਾਅਦ, ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚੱਲ ਜਾਓ। ਬਹੁਤ ਦੁਖੀ ਨੇ ਲੋਕ ਆਣ ਕੇ ਹਾੜੇ ਪਾਉਂਦੇ ਨੇ।
ਇੱਕ ਮਗਰੋਂ ਸਾਡੇ ਸਾਡੇ ਗਿਆ ਮਗਰੋਂ ਇਹ ਨਹੀਂ ਵੀ ਕਿਸੇ ਨੂੰ ਮਾੜਾ ਚੰਗਾ ਬੋਲਣਾ, ਠੀਕ ਨਹੀਂ?
ਮੇਰੇ ਕੋਲ ਹੋਰ ਵੀ ਪਿੰਡ 'ਚ ਮੈਂ ਇੱਕ ਗਿਆ ਨਹੀਂ। ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲੈਣੀ ਹੈ ਕਾਕਾ, ਜੇ
ਨਹੀਂ ਨਹੀਂ, ਮੈਂ ਤਾਂ ਕੁਝ ਬੋਲਦੀ, ਮੈਂ ਤਾਂ ਗੇਟ ਹੀ ਨਹੀਂ ਖੋਲ੍ਹਦੀ।
ਹਾਂ, ਦੂਜੀ ਗੱਲ, ਇੱਕ ਜਿਹੜਾ ਉਹ ਕੁੱਤਾ ਰੱਖਿਆ ਆ, ਉਹਦਾ ਆਪਦਾ ਹੱਲ ਕਰੋ।
ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ, ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਨਹੀਂ, ਉਹ ਤਾਂ ਅੰਦਰ ਹੀ ਰੱਖਦੇ ਆ ਜੀ।
ਉਧਰੋਂ ਬਹੁਤ ਸ਼ਿਕਾਇਤਾਂ ਆਈਆਂ ਨੇ, ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ, ਉਹ ਜਿਹਾ ਜਾਨਵਰ ਆਪਾਂ ਰੱਖਣਾ ਕਾਹਤੇ ਆ?
ਨਹੀਂ, ਉਹ ਤਾਂ ਵੀਰ ਜੀ ਅੰਦਰ ਹੀ ਹੁੰਦਾ ਕੁੱਤਾ ਤਾਂ, ਮੈਂ ਖੋਲ੍ਹਦੀ
ਮੈਨੂੰ
ਮੈਂ ਜਿਹੜੀ ਗੱਲ ਕਹਿਤੀ ਹੈ,
ਨਹੀਂ।
ਪਤਾ, ਮੈਨੂੰ ਉਧਰੋਂ ਸਾਰੇ ਬੱਚਿਆਂ ਦੀ ਆਪ
ਕੁਝ ਨਹੀਂ ਹੈਗਾ, ਇਹ ਪਿੰਡ ਦਾ ਮੁਖੀਆ ਹੈ, ਠੀਕ ਹੈ ਨਾ?
ਨਹੀਂ, ਹਾਂਜੀ, ਪਤਾ ਹੀ ਸਰ।
ਫੇਰ ਕਿੰਨਾ ਦੁਖੀ ਹੋਊਗਾ ਜਿਹੜੇ ਇਹਨਾਂ ਤੇ ਇਕੱਠੇ ਕਰਕੇ ਬੁਲਾਇਆ ਸਾਨੂੰ।
ਨਹੀਂ ਸਰ, ਏਦਾਂ ਦੀ ਤਾਂ ਹੁਣ ਅੰਦਰ ਵੀਰ ਜੀ ਕੁੱਤਾ ਨੂੰ ਤਾਂ ਅੰਦਰ ਹੀ ਰੱਖਦੇ, ਉਹ ਤਾਂ ਖੋਲ ਆਥਣ ਨੂੰ ਖੋਲ੍ਹਦੇ ਆ ਸ਼ਾਮ।
ਜਿਹੜੀ ਕੁੱਤੇ ਦੀ ਛੱਡ, ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ,
ਨਸ਼ੇ ਵਾਲਾ ਵੀ ਕੰਮ ਬੰਦ ਕਰੋ।
ਨਹੀਂ, ਉਹ ਤਾਂ ਕਰਦੇ ਹੀ ਨਹੀਂ।
ਜੇ ਆ ਗਿਆ ਮੈਂ ਤੈਨੂੰ ਦੱਸਤਾ, ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ ਦਸ ਮਿੰਟ ਲਾਤੇ ਖੁੱਲਣ ਨੂੰ ਦਰਵਾਜ਼ਾ।
ਮੁੰਡਾ ਕੰਮ ਤੇ ਗਿਆ ਹੋਇਆ ਜੀ, ਮੈਂ Beauty Parlour ਦਾ ਕੰਮ ਕਰਦੀ ਹਾਂ। ਉਹ ਮੈਂ ਕੰਮ ਕਰਨ ਗਈ ਹੋਈ ਸੀ ਜੀ ਕਿਸੇ ਦੇ ਘਰੇ।
ਬਿਨਾਂ ਬੋਲੇ ਤਾਂ ਹੈਗੇ ਨੀ ਤੁਸੀਂ ਜਦੋਂ ਕਿ ਖੋਲਦੇ ਆ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ, ਜੇ ਬੋਲੇ ਤੁਹਾਨੂੰ ਕੋਈ ਇੱਦਾਂ ਦੀ ਗੱਲਬਾਤ, ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੈਂ ਤਾਂ ਗੇਟ ਹੀ ਨਹੀਂ ਖੋਲ੍ਹਦੀ ਹੈਗੀ, ਮੈਂ ਤਾਂ ਗੇਟ ਹੀ ਬੰਦ ਰੱਖਦੇ ਆ।
ਆਸ ਪਾਸ ਗੁਆਂਢ 'ਚ ਗੰਦ ਨਹੀਂ ਬਣ ਦੇਣਾ, ਠੀਕ ਹੈ? ਤਕੜੇ ਬਣੋ, ਆਪ ਸਿਪਾਹੀ ਬਣੋ, ਠੀਕ ਹੈ? ਕੋਈ ਐਡਾ ਵੱਡਾ ਨਹੀਂ ਕੋਈ ਜਿਹੜਾ ਰੱਬ ਹੈਗਾ ਕੋਈ ਵੀ, ਵੀ ਜਿਹੜਾ ਤੁਹਾਡੇ ਵਿਚਾਰਿਆਂ ਨੂੰ ਅੰਦਰੋਂ ਬਾਹਰ ਨੂੰ ਬਾਹਰ ਨਿਕਲਣ ਨੂੰ ਮੁਹਾਲ ਕੀਤਾ ਪਿਆ। ਉਹ ਕਹਿੰਦੇ ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਨਹੀਂ ਨਿਕਲਦੇ ਸ਼ਰਮ ਦੇ ਮਾਰੇ, ਨਾ ਸਾਡੀ ਕੋਈ ਧੀ ਭੈਣ ਨਿਕਲੇ ਬਾਹਰ। ਆ ਵੀ ਹੈਗੀ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ। ਬਿਲਕੁਲ ਟੋਲਰੈਂਟ ਨਹੀਂ ਹੋਊਗਾ ਇਹ ਚੀਜ਼, ਠੀਕ ਹੈ?
ਨਹੀਂ ਸਰ, ਐਵੇਂ ਦਾ ਤਾਂ ਕੁਛ ਨਹੀਂ।
ਮੈਂ ਜਿਹੜੀ ਗੱਲ ਕਹੀ ਆ, ਹੁਣ ਚੱਲਿਆ। ਜੇ ਕੋਈ ਨਸ਼ੇ ਵਾਲੀ ਇੱਦਾਂ ਦੀ ਗੱਲਬਾਤ ਹੋ ਗਈ, ਕੰਨ ਖੋਲ੍ਹ ਕੇ ਸੁਣ ਲਾ ਪੰਜਾਬੀ 'ਚ,
ਹਾਂਜੀ ਹਾਂਜੀ।
ਇਹ ਤੋਂ ਬਾਅਦ ਮੈਂ ਦੁਬਾਰਾ ਇੱਦਾਂ ਨਹੀਂ ਬੋਲਣਾ।
ਨਹੀਂ ਸਰ, ਹੁਣ ਤਾਂ ਕੋਈ ਕਰਦੇ ਨਹੀਂ, ਮੈਂ ਤਾਂ Beauty Parlour.
ਫਿਰ ਜਿਹੜਾ ਮੇਰੀ ਸੁਣ ਲਾ, ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਸਖਤ ਚੱਲੂਗਾ।
ਠੀਕ ਹੈ ਸਰ।
ਤੁਸੀਂ ਆਸੇ ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਮਐਲਏ ਤਾਂ ਕੁਛ ਨਹੀਂ ਕਰਦੇ ਹੈਗੇ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ ਨੰਜਾ ਪਿੰਡ ਨਹੀਂ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਤਾਂ Beauty Parlour ਦਾ ਕੰਮ ਕਰਦੀ ਹਾਂ ਜੀ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿੰਦਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ।
ਠੀਕ ਹੈ ਸਰ।
ਜਿਹੜਾ sarpanch ਸਾਹਿਬ ਹੋ ਗਿਆ ਮੇਰੇ ਨੂੰ ਦੱਸ ਦੇ, ਠੀਕ ਹੈ?
ਠੀਕ ਹੈ ਜੀ। ਬਸ ਇਹ ਤੋਂ ਬਾਅਦ ਵੱਡਾ ਨੁਕਸਾਨ ਹੋਵੇ, ਉਹਦਾ ਕੋਈ ਫਾਇਦਾ ਨਹੀਂ।
ਕੋਈ ਵੀ ਮੈਨੂੰ ਕਿਸੇ ਬੰਦੇ ਨੇ ਕਹਿ ਦਿੱਤਾ ਅੱਜ ਤੋਂ ਬਾਅਦ, ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚੱਲ ਜਾਓ। ਬਹੁਤ ਦੁਖੀ ਨੇ ਲੋਕ ਆਣ ਕੇ ਹਾੜੇ ਪਾਉਂਦੇ ਨੇ।
ਇੱਕ ਮਗਰੋਂ ਸਾਡੇ ਸਾਡੇ ਗਿਆ ਮਗਰੋਂ ਇਹ ਨਹੀਂ ਵੀ ਕਿਸੇ ਨੂੰ ਮਾੜਾ ਚੰਗਾ ਬੋਲਣਾ, ਠੀਕ ਨਹੀਂ?
ਮੇਰੇ ਕੋਲ ਹੋਰ ਵੀ ਪਿੰਡ 'ਚ ਮੈਂ ਇੱਕ ਗਿਆ ਨਹੀਂ। ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾ ਲੈਣੀ ਹੈ ਕਾਕਾ, ਜੇ
ਨਹੀਂ ਨਹੀਂ, ਮੈਂ ਤਾਂ ਕੁਝ ਬੋਲਦੀ, ਮੈਂ ਤਾਂ ਗੇਟ ਹੀ ਨਹੀਂ ਖੋਲ੍ਹਦੀ।
ਹਾਂ, ਦੂਜੀ ਗੱਲ, ਇੱਕ ਜਿਹੜਾ ਉਹ ਕੁੱਤਾ ਰੱਖਿਆ ਆ, ਉਹਦਾ ਆਪਦਾ ਹੱਲ ਕਰੋ।
ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ, ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਨਹੀਂ, ਉਹ ਤਾਂ ਅੰਦਰ ਹੀ ਰੱਖਦੇ ਆ ਜੀ।
ਉਧਰੋਂ ਬਹੁਤ ਸ਼ਿਕਾਇਤਾਂ ਆਈਆਂ ਨੇ, ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ, ਉਹ ਜਿਹਾ ਜਾਨਵਰ ਆਪਾਂ ਰੱਖਣਾ ਕਾਹਤੇ ਆ?
ਨਹੀਂ, ਉਹ ਤਾਂ ਵੀਰ ਜੀ ਅੰਦਰ ਹੀ ਹੁੰਦਾ ਕੁੱਤਾ ਤਾਂ, ਮੈਂ ਖੋਲ੍ਹਦੀ
ਮੈਨੂੰ
ਮੈਂ ਜਿਹੜੀ ਗੱਲ ਕਹਿਤੀ ਹੈ,
ਨਹੀਂ।
ਪਤਾ, ਮੈਨੂੰ ਉਧਰੋਂ ਸਾਰੇ ਬੱਚਿਆਂ ਦੀ ਆਪ।
ਕੁਝ ਨਹੀਂ ਹੈਗਾ, ਇਹ ਪਿੰਡ ਦਾ ਮੁਖੀਆ ਹੈ, ਠੀਕ ਹੈ ਨਾ?
ਨਹੀਂ, ਹਾਂਜੀ, ਪਤਾ ਹੀ ਸਰ।
ਫੇਰ ਕਿੰਨਾ ਦੁਖੀ ਹੋਊਗਾ ਜਿਹੜੇ ਇਹਨਾਂ ਤੇ ਇਕੱਠੇ ਕਰਕੇ ਬੁਲਾਇਆ ਸਾਨੂੰ।
ਨਹੀਂ ਸਰ, ਏਦਾਂ ਦੀ ਤਾਂ ਹੁਣ ਅੰਦਰ ਵੀਰ ਜੀ ਕੁੱਤੇ ਨੂੰ ਤਾਂ ਅੰਦਰ ਹੀ ਰੱਖਦੇ, ਉਹ ਤਾਂ ਖੋਲ ਆਥਣ ਨੂੰ ਖੋਲਦੇ ਆ ਸ਼ਾਮ।
ਜਿਹੜੀ ਕੁੱਤੇ ਦੀ ਛੱਡ, ਜਿਹੜਾ ਮੈਂ ਨਸ਼- ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ
ਨਸ਼ੇ ਵਾਲਾ ਵੀ ਕੰਮ ਬੰਦ ਕਰੋ।
ਨਹੀਂ, ਉਹ ਤਾਂ ਕਰਦੇ ਹੀ ਨਹੀਂ।
ਜੇ ਆ ਗਿਆ, ਮੈਂ ਤੈਨੂੰ ਦੱਸਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ ਦਸ ਮਿੰਟ ਲਾਤੇ ਖੁੱਲਣ ਨੂੰ ਦਰਵਾਜ਼ਾ।
ਮੁੰਡਾ ਕੰਮ ਤੇ ਗਿਆ ਹੋਇਆ ਜੀ, ਮੈਂ Beauty Parlour ਦਾ ਕੰਮ ਕਰਦੀ ਹਾਂ। ਉਹ ਮੈਂ ਕੰਮ ਕਰਨ ਗਈ ਹੋਈ ਸੀ ਜੀ ਕਿਸੇ ਦੇ ਘਰੇ।
ਬਿਨਾਂ ਬੋਲੇ ਦਾ ਹੈਗਾ ਜੇ ਕਿ ਖੋਲਦੇ ਆ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲਬਾਤ, ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੈਂ ਤਾਂ ਗੇਟ ਹੀ ਨਹੀਂ ਖੋਲਦੀ ਹੈਗੀ ਜੀ, ਮੈਂ ਤਾਂ ਗੇਟ ਹੀ ਬੰਦ ਰੱਖਦੇ ਆ।
ਆਸ ਗੁਆਂਢ 'ਚ ਗੰਦ ਨਹੀਂ ਬਣ ਦੇਣਾ, ਠੀਕ ਹੈ? ਤਕੜੇ ਬਣੋ ਆਪ ਸਫਾਈ।